ਧੱਕੇ ਦੇ ਨਾਲ ਜਿਹੜੇ ਪੰਜਾਬ ਦੇ ਫੈਸਲੇ ਕਰਾਏ ਗਏ, ਉਸ ਤਰ੍ਹਾਂ ਉਹ ਫੈਸਲਾ ਵੀ ਹੋਇਆ। ਇਸ ਕਰਕੇ ਕਪੂਰੀ ਦਾ ਮੋਰਚਾ ਲੱਗਿਆ। ਉਸ ਵੇਲੇ ਦੀ ਆਪੋਜੀਸ਼ਨ ਦੀਆਂ ਪਾਰਟੀਆਂ ਅਕਾਲੀ ਦਲ, ਸੀਪੀਐਮ, ਜਨ ਸੰਘ ਨੇ ਜਿਹੜਾ ਧਰਮ ਯੁੱਧ ਮੋਰਚੇ 'ਚੋਂ ਤਬਦੀਲ ਹੋਇਆ। ਐਸਵਾਈਐਲ ਨਹਿਰ ਦੇ ਬਣਨ ਦੇ ਨਾਲ, ਮਾਨਯੋਗ ਸਭਾਪਤੀ ਸਾਹਿਬ, ਬਹੁਤ ਵੱਡਾ ਪੰਜਾਬ ਨੇ ਦਸ ਸਾਲ ਸੰਤਾਪ ਹੋ ਗਿਆ, ਜਿਹਦੇ ਨਾਲ ਪੰਜਾਬ ਦੇ ਅੰਦਰ ਬਹੁਤ ਜਵਾਨੀ ਦਾ ਘਾਣ ਹੋਇਆ ਔਰ ਰਾਡੀ ਟ੍ਰਿਬਿਊਨਲ ਬਣਿਆ, ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਔਰ ਸਾਰੇ ਸਮਝੌਤੇ ਬਾਰਾਂ ਜੁਲਾਈ ਨੂੰ, ਜਿਸ ਤਰ੍ਹਾਂ ਮਾਨਯੋਗ ਅਰੋੜਾ ਸਾਹਿਬ ਦੱਸ ਕੇ ਗਏ, ਉਹ ਰੱਦ ਕੀਤੇ, ਪਰ ਅੱਜ ਵੀ ਵੀਹ ਸਾਲਾਂ ਬਾਅਦ ਉਹ ਸੁਪਰੀਮ ਕੋਰਟ ਦੇ ਅੰਦਰ ਚੱਲ ਰਹੇ। ਔਰ ਜਿਹਦੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਕਾਂਗਰਸ ਦੀ ਆਈ, ਚਾਹੇ ਬੀਜੇਪੀ ਦੀ ਆਈ, ਚਾਹੇ ਪਿਛਲੇ ਦਿਨੀ ਹਰਿਆਣੇ ਦੇ ਅੰਦਰ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਸੀ ਵੀ ਜੇ ਸਾਡਾ ਪੰਜਾਬ ਹਰਿਆਣੇ ਸਰਕਾਰ ਬਣ ਗਈ, ਅਸੀਂ ਪੰਜਾਬ ਦੇ ਨਾਲ ਬੈਠ ਕੇ ਇਹਦਾ ਜਿਹੜਾ ਪਾਣੀਆਂ ਦੀ ਵੰਡ ਦਾ ਫੈਸਲਾ ਹਰਿਆਣੇ ਨੂੰ ਦੇਣ ਦਾ ਆਪਾਂ ਜ਼ਰੂਰ ਕਰਾਂਗੇ। ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਨਰਮਦਾ ਦਾ ਗੱਲ ਉੱਨੀ ਸੌ ਬਹੱਤਰ ਦੀ ਗੱਲ ਕਰਕੇ ਗਏ ਕਿ ਨਰਮਦਾ ਦਾ ਜਿਹੜਾ ਟ੍ਰਿਬਿਊਨਲ ਸੀ, ਉਹਨੇ ਫੈਸਲਾ ਲਿਆ ਕਿ ਰਾਜਸਥਾਨ ਸਾਡਾ ਸਹਿ ਰਿਪੇਰੀਅਨ ਸਟੇਟ ਨਹੀਂ, ਵੀ ਇਹ ਜਿਹੜੀ ਉੱਨੀ ਸੌ ਛਪੰਜਾ ਦੇ ਐਕਟ ਦੀ ਉਲੰਘਣਾ ਹੈ, ਤਾਂ ਪੰਜਾਬ ਦੇ ਅੰਦਰ ਰਾਜਸਥਾਨ ਸਾਡਾ ਸਹਿ ਰਿਪੇਰੀਅਨ ਕਿੱਦਾਂ ਹੋ ਸਕਦਾ? ਕਿਉਂਕਿ ਰਾਜਸਥਾਨ ਜਿਹੜਾ ਸਾਡੇ ਵਿੱਚੋਂ ਪਾਣੀ ਲੈ ਰਿਹਾ, ਉਹ ਸਾਡਾ ਸਹਿ ਰਿਪੇਰੀਅਨ ਨਹੀਂ। ਉਹ ਉਹਦੇ ਤੋਂ ਸਾਨੂੰ ਰਾਇਲਟੀ ਵੀ ਲੈਣੀ ਚਾਹੀਦੀ ਹੈ ਉਹਦੇ ਪਾਣੀ ਤੇ। ਔਰ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾ ਬਣੇ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪੱਚੀ ਸਾਲ ਬਾਅਦ ਇਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਮਿਲ ਬੈਠ ਕੇ ਇਹਨੂੰ ਰਿਵਿਊ ਵੀ ਕਰਨਾ ਚਾਹੀਦਾ। ਔਰ ਜਿਹੜਾ ਉਸ ਸਮੇਂ ਜਿਹੜੀਆਂ ਸਰਕਾਰਾਂ ਸੀ, ਬਰਤਾਨੀਆ ਸਰਕਾਰ ਨੇ ਬਰਤਾਨੀਆ ਸਰਕਾਰ ਨੇ ਜੀਂਦ, ਬੀਕਾਨੇਰ, ਪਟਿਆਲਾ, ਨਾਭਾ ਰਿਆਸਤਾਂ ਤੋਂ ਰਾਇਲਟੀ ਲੈਂਦੀ ਰਹੀ। ਔਰ ਇਸੇ ਤਰ੍ਹਾਂ ਤਾਮਿਲਨਾਡੂ, ਜਿਹੜਾ ਕਰਨਾਟਕਾ ਕਾਵੇਰੀ ਵਿਵਾਦ ਹੈ, ਕਰਨਾਟਕਾ ਨੇ ਸਾਫ਼ ਮਨਾ ਕੀਤਾ। ਇਸੇ ਤਰ੍ਹਾਂ ਇੱਕ ਪੈਰੀਅਰ ਨਦੀ ਲੰਘਦੀ ਹੈ, ਉਹਨੇ ਵੀ ਹਮੇਸ਼ਾ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਵਿੱਚ ਤੁਹਾਡੇ ਨਾਲ ਜਿਹੜਾ ਪਾਣੀ ਆਪਾਂ ਨਹੀਂ ਦੇ ਸਕਦੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਲ ਪਾਰਟੀ ਮੀਟਿੰਗ ਬੁਲਾਈ, ਸਾਰੀਆਂ ਪਾਰਟੀਆਂ ਨੇ ਉਸ ਮੀਟਿੰਗ ਦੇ ਅੰਦਰ ਉਹਨਾਂ ਦਾ ਸਮਰਥਨ ਕੀਤਾ ਕਿ ਪਿੱਛੇ ਜੋ ਵੀ ਹੋ ਗਿਆ ਉਹਨੂੰ ਛੱਡ ਕੇ, ਚਾਹੇ ਕਸੂਰਵਾਰ ਹੈ, ਪਰ ਆਪਾਂ ਇਕੱਠੇ ਹੋ ਕੇ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੀਏ ਤਾਂ ਜੋ ਪੰਜਾਬ ਦੇ ਹਿੱਤ ਉਹਨਾਂ ਨੂੰ ਸੁਰੱਖਿਅਤ ਰੱਖ ਸਕੀਏ। ਇਸ ਕਰਕੇ ਜੇ ਉਸ ਦਿਨ ਆਲ ਪਾਰਟੀ ਮੀਟਿੰਗ ਹੋਈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਨੀਸ਼ੀਏਟਿਵ ਲਿਆ ਔਰ ਪੰਜਾਬ ਸਾਨੂੰ ਸਾਰਿਆਂ ਨੂੰ ਇਕੱਠਾ ਦਿਖਿਆ, ਸੈਂਟਰ ਨੂੰ ਵੀ ਦਿਖਿਆ, ਤਾਂ ਉਹਨਾਂ ਨੇ ਅੱਗੇ ਵਧਣ ਦੀ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਆਪਾਂ ਹੀ ਪਿਆਸੇ ਹੋਈਏ, ਸਾਡੇ ਕੋਲ ਪਾਣੀ ਨਾ ਹੋਵੇ, ਇਸ ਕਰਕੇ ਆਪਾਂ ਬਾਕੀ ਕਿਸੇ ਨੂੰ ਕਿੱਦਾਂ ਦੇ ਸਕਦੇ ਆ? ਕਿਉਂਕਿ ਹੋ ਸਕਦਾ ਉਦੋਂ ਪਾਣੀ ਜ਼ਿਆਦਾ ਹੋਵੇ, ਹੋ ਸਕਦਾ ਸਾਡੀ ਜ਼ਮੀਨ ਜਿਹੜੀ ਆ ਉਸ ਸਮੇਂ ਜਿਹੜੀ ਖਾਲੀ ਪਈ ਹੋਵੇ, ਬੰਜਰ ਹੋਵੇ। ਹੁਣ ਸਾਰਿਆਂ ਨੇ ਉਪਜਾਊ ਕੀਤੀ ਆ। ਇਸ ਕਰਕੇ ਇਸ ਮਾਮਲੇ ਦੇ ਅੰਦਰ ਆਲ ਪਾਰਟੀ ਮੀਟਿੰਗ ਔਰ ਸਦਨ ਦੇ ਅੰਦਰ ਵੀ ਜਿਹੜਾ ਸਾਰਿਆਂ ਨੇ ਰਲ ਮਿਲ ਕੇ ਸਰਕਾਰ ਦੇ ਮਾਨਯੋਗ ਮੰਤਰੀ ਸਾਹਿਬ ਵਰਿੰਦਰ ਗੋਇਲ ਜੀ, ਜੋ ਮਤਾ ਲੈ ਕੇ ਆਏ ਆ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇਸ ਮਤੇ ਦੀ ਹਮਾਇਤ ਕਰਦੀ ਆ। ਜਿਹੜਾ ਵੀ ਫੈਸਲਾ ਸਰਕਾਰ ਲਊਗੀ, ਉਹਦਾ ਅਸੀਂ ਉਹਦੇ ਨਾਲ ਆ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।